ਇੱਕ ਆਹ ਵਰਾਇਟੀ ਪਹੁੰਚੀ ਹੈ ਜੀ ਆਰੀ ਵਰਕ ਤੇ, ਪਿਓਰ ਜਾਮ ਦੇ ਉੱਪਰ ਵਰਕ ਹੋਇਆ ਵਾ, ਨਾਲ ਮਸਲੀਨ ਦਾ ਦੁਪੱਟਾ, ਬਹੁਤ ਸੋਹਣੇ ਕਲਰ ਆ ਜੀ ਇਹਦੇ ਵਿੱਚ। ਇੱਕ ਆਪਣੇ ਕੋਲ ਆਹ ਡਿਜ਼ਾਈਨ ਪਹੁੰਚਿਆ ਜੀ, ਪਿਓਰ ਜਾਮ ਦੇ ਉੱਪਰ, ਨਾਲ ਮਸਲੀਨ ਦਾ ਦੁਪੱਟਾ, ਬਹੁਤ ਸੋਹਣੇ ਕਲਰ ਹੈ ਇਸ ਦੇ ਵਿੱਚ ਵੀ, ਬਹੁਤ ਸੋਹਣੀ ਵਰਾਇਟੀ, ਉੱਤੇ ਆਰੀ ਵਰਕ ਹੋਇਆ ਵਾ ਜੀ। ਇੱਕ ਆ ਏਕੇ ਟੈਕਸ ਦੀ ਪਿਓਰ ਕੈਮਰਿਕ ਦੇ ਉੱਪਰ ਨਾਲ ਪੱਟੀ ਵਾਲਾ ਪਿਓਰ ਕਾਟਨ ਦਾ ਦੁਪੱਟਾ, ਬਹੁਤ ਸੋਹਣੇ ਕਲਰ ਪਹੁੰਚ ਚੁੱਕੇ ਇਹਦੇ ਵਿੱਚ ਵੀ, ਉੱਪਰ ਥੋੜ੍ਹਾ ਥੋੜ੍ਹਾ ਵਰਕ ਹੋਇਆ ਵਾ ਜੀ, ਪਿਓਰ ਏਕੇ ਟੈਕਸ ਦਾ, ਬਹੁਤ ਸੋਹਣੇ ਕਲਰ ਹੈ ਜੀ ਇਸ ਵਿੱਚ ਵੀ। ਇੱਕ ਸਲਵਾਰ ਵਰਕ ਵਾਲ ਸੂਟ ਪਿਓਰ ਦੁਪੱਟਾ ਨਾਲ ਜੀ, ਇਸ ਤਰ੍ਹਾਂ ਪ੍ਰਿੰਟ ਪਿਓਰ ਦਾ ਦੁਪੱਟਾ, ਨਾਲ ਵਰਕ ਬਾਟਮ ਤੇ, ਨਾਲ ਪ੍ਰਿੰਟ ਸ਼ਰਟ। ਇਹਦੇ ਵਿੱਚ ਕਲਰ ਹੈ ਜੀ ਲਾਈਟ ਜਾਮਣੀ, ਗਾਜਰੀ ਤੇ ਆ ਕਲਰ ਜੀ, ਬਹੁਤ ਸੋਹਣੇ ਕਲਰ ਸਲਵਾਰ ਵਰਕ ਦੇ ਵਿੱਚ। ਪਿਓਰ ਕਾਟਨ ਦੇ ਉੱਪਰ ਪਿਓਰ ਦੁਪੱਟੇ ਦੇ ਨਾਲ ਉੱਤੇ ਆਰੀ ਵਰਕ ਹੋਇਆ ਵਾ ਜੀ, ਪਿਓਰ ਕਾਟਨ ਦਾ ਸੂਟ, ਨਾਲ ਪਿਓਰ ਦਾ, ਬਿਲਕੁਲ ਪਿਓਰ ਦਾ ਦੁਪੱਟਾ। ਰੇਟ ਇਹਦਾ ਓਨਲੀ ਰੱਖਿਆ ਆਪਾਂ ਪੰਜ ਸੌ ਰੁਪਈਆ, ਓਨਲੀ ਪੰਜ ਸੌ ਰੁਪਈਏ ਦੇ ਵਿੱਚ। ਇੱਕ ਪਿਓਰ ਦੁਪੱਟੇ ਦੇ ਵਿੱਚ ਜੀ ਆਹ ਡਿਜ਼ਾਈਨ ਹੈ ਜੀ, ਨਾਲ ਪਿਓਰ ਦਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨ ਹੈ, ਕਲਰ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਇਹਦੇ ਵਿੱਚ, ਪਿਓਰ ਦੁਪੱਟੇ ਦੇ ਨਾਲ, ਰੇਟ ਸਿਰਫ ਓਨਲੀ ਪੰਜ ਸੌ ਰੁਪਈਆ। ਤੀਸਰਾ ਡਿਜ਼ਾਈਨ ਜੀ ਆਪਣੇ ਕੋਲੇ ਪਿਓਰ ਦੁਪੱਟੇ ਤੇ, ਨਾਲ ਪਿਓਰ ਦਾ ਦੁਪੱਟਾ, ਇਹਦੇ ਵਿੱਚ ਵੀ ਕਲਰ ਮੈਚਿੰਗ ਬਹੁਤ ਸੋਹਣੀ ਆ। ਪਿਓਰ ਏਕੇ ਟੈਕਸ ਦਾ ਕੱਪੜਾ, ਪਿਓਰ ਕਾਟਨ ਦਾ, ਨਾਲ ਪਿਓਰ ਦਾ ਦੁਪੱਟਾ, ਰੇਟ ਓਨਲੀ ਪੰਜ ਸੌ ਰੁਪਏ। ਪਿਓਰ ਮਸਲੀਨ ਦੇ ਉੱਪਰ ਆਰੀ ਵਰਕ ਵਾਲਾ ਸੂਟ, ਨਾਲ ਮਸਲੀਨ ਦਾ ਦੁਪੱਟਾ, ਬਹੁਤ ਸੋਹਣੀ ਕਲਰ ਮੈਚਿੰਗ ਆਈ ਹੈ ਜੀ ਇਹਦੇ ਵਿੱਚ ਵੀ। ਰੇਟ ਸਿਰਫ ਓਨਲੀ ਸਾਢੇ ਬਾਰਾਂ ਸੌ ਰੁਪਏ, ਬਾਜ਼ਾਰ ਵਿੱਚੋਂ ਪੰਦਰਾਂ ਸੋਲਾਂ ਸੌ ਰੇਂਜ 'ਚ ਮਿਲਦਾ, ਆਪਣੇ ਕੋਲੇ ਘਟਾ ਕੇ ਲਿਆ ਸੌਦਾ ਜੀ, ਓਨਲੀ ਸਾਢੇ ਬਾਰਾਂ ਸੌ ਰੁਪਏ। ਬਹੁਤ ਸੋਹਣੀ ਕਲਰ ਮੈਚਿੰਗ ਹੈ ਇਹਦੇ ਵਿੱਚ ਵੀ।
ਪਿਓਰ ਜਾਮ ਦੇ ਉੱਪਰ ਮਸਲੀਨ ਦੁਪੱਟੇ ਨਾਲ ਸੂਟ, ਨਾਲ ਪਲੇਨ ਬਾਟਮ ਆ ਜੀ ਇਹਦੇ ਨਾਲ, ਮਸਲੀਨ ਦਾ ਦੁਪੱਟਾ, ਵਰਕ ਆਰੀ ਵਰਕ ਕੀਤਾ ਵਾ। ਬਹੁਤ ਸੋਹਣੇ ਕਲਰ ਹੈ ਜੀ। ਰੇਟ ਸੌ ਓਨਲੀ ਸਾਢੇ ਬਾਰਾਂ ਸੌ ਰੁਪਏ ਵੀ। ਪਿਓਰ ਮਸਲੀਨ ਦੁਪੱਟੇ ਦੇ ਨਾਲ ਆਰੀ ਵਰਕ, ਬਹੁਤ ਸੋਹਣੀ ਵਰਾਇਟੀ ਹੈ। ਇਹਦੇ ਵਿੱਚ ਸਿਰਫ ਆਪਣੇ ਕੋਲ ਦੋ ਰੰਗ ਆ ਜੀ। ਆਹ ਬਾਜੂ ਤੇ ਆਊਗਾ ਜੀ ਵਰਕ, ਪੇਂਟ ਪ੍ਰਿੰਟ। ਬਹੁਤ ਸੋਹਣਾ ਡਿਜ਼ਾਈਨ ਆਏ ਪਹੁੰਚਿਆ ਜੀ, ਲੈ ਕੇ ਆਏ ਆ ਆਪਾਂ। ਇਹਦਾ ਵੀ ਓਨਲੀ ਸਾਢੇ ਬਾਰਾਂ ਸੌ ਰੁਪਈਆ ਰੇਟ ਹੈ ਜੀ। ਆਲ ਓਵਰ ਪ੍ਰਿੰਟ ਦੇ ਨਾਲ, ਕੋਟਾ ਡੋਰੀਏ ਦੁਪੱਟੇ ਦੇ ਨਾਲ, ਐ ਪੈਚ ਲੱਗੇ ਬਈ ਸਾਰੇ ਦੁਪੱਟੇ ਦੇ ਉੱਪਰ। ਆਲ ਓਵਰ ਸੂਟ ਹੈ ਜੀ, ਡਿਜੀਟਲ ਪ੍ਰਿੰਟ, ਬਹੁਤ ਸੋਹਣੇ ਕਲਰ ਹੈ ਜੀ ਇਹਦੇ ਵਿੱਚ ਵੀ। ਇਹਦਾ ਰੇਟ ਆਪਾਂ ਰੱਖਿਆ ਜੀ ਸਾਢੇ ਅੱਠ ਸੌ ਰੁਪਏ, all over digital print. Pure ਲੀਜੀ ਪੀਜੀ ਦੇ ਉੱਪਰ ਪ੍ਰਿੰਟ ਸੂਟ, ਬਹੁਤ ਸੋਹਣੇ ਕਲਰ ਹੈ ਜੀ ਇਹਦੇ ਵਿੱਚ ਵੀ। ਪ੍ਰਿੰਟਿੰਗ ਬਹੁਤ ਸੋਹਣੀ ਹੋਈ ਵੀ ਆ, ਕਲਰ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਆਈਸਕ੍ਰੀਮ ਚਾਰਟ ਦੇ ਉੱਪਰ ਥੋੜਾ ਥੋੜਾ ਇਸ ਤਰ੍ਹਾਂ ਵਰਕ ਹੋਇਆ ਵਾ ਉੱਪਰ ਜੀ, ਨਾਲ ਪਲੇਨ ਬਾਟਮ, ਨਾਲ ਸੂਤੀ ਦਾ ਦੁਪੱਟਾ ਢਾਈ ਮੀਟਰ ਦਾ। ਬਹੁਤ ਸੋਹਣੀ ਵਰਾਇਟੀ ਹੈ ਜੀ। ਇਹਦਾ ਰੇਟ ਰੱਖਿਆ ਆਪਾਂ ਸਾਢੇ ਸੱਤ ਸੌ ਰੁਪਏ। ਪਿਓਰ ਡਿਜੀਟਲ ਉੱਪਰ ਪ੍ਰਿੰਟ ਸੂਟ, ਨਾਲ ਇਸ ਤਰ੍ਹਾਂ ਦਾ ਸੂਤੀ ਦੁਪੱਟਾ ਨਾਲ ਢਾਈ ਮੀਟਰ ਦਾ। ਬਹੁਤ ਸੋਹਣੇ ਕਲਰ ਹੈ ਜੀ, ਕਲਰ ਮੈਚਿੰਗ ਬਹੁਤ ਸੋਹਣੀ ਹੈ ਇਹਦੀ ਵੀ। ਇਹਦਾ ਰੇਟ ਆਪਾਂ ਰੱਖਿਆ ਜੀ ਸਿਰਫ ਸਾਢੇ ਛੇ ਸੌ ਰੁਪਏ। ਆਲ ਓਵਰ ਸੂਟ ਹੈ, ਡਿਜੀਟਲ ਪ੍ਰਿੰਟ ਦੇ ਨਾਲ ਉੱਪਰ, ਨਾਲ ਸੂਤੀ ਦਾ ਦੁਪੱਟਾ। ਪਿਓਰ ਫਿਊਨਾ ਦੇ ਉੱਪਰ ਵਰਕ ਵਾਲਾ ਸੂਟ, ਬਹੁਤ ਸੋਹਣਾ ਵਰਕ ਹੋਇਆ ਵਾ, ਇਸ ਤਰ੍ਹਾਂ ਦੁਪੱਟਾ ਵਰਕ ਹੋਇਆ ਵਾ ਜੀ। ਇਹਦੇ ਵਿੱਚ ਕਲਰ ਮੈਚਿੰਗ ਬਹੁਤ ਸੋਹਣੀ ਹੈ।
ਪਿਓਰ ਫਿਊਨਾ ਦੇ ਉੱਪਰ ਵਰਕ ਵਾਲਾ ਸੂਟ, ਇਹਦਾ ਰੇਟ ਰੱਖਿਆ ਜੀ ਆਪਾਂ ਓਨਲੀ ਓਨਲੀ ਸਿਰਫ ਪੰਜ ਸੌ ਰੁਪਏ। ਬਹੁਤ ਸੋਹਣੀ ਕਲਰ ਮੈਚਿੰਗ ਹੈ ਜੀ। ਇੱਕ ਆਪਣੇ ਕੋਲ ਜੀ ਆ ਬਿਨਾਂ ਦੁਪੱਟੇ ਦੇ ਉੱਪਰ ਸੂਟ ਆਏ ਆ ਜੀ, ਬਹੁਤ ਸੋਹਣੇ ਕਲਰ ਮੈਚਿੰਗ ਸੂਟ ਹੈ ਜੀ ਇਹ, ਬਹੁਤ ਸੋਹਣੀ ਕਲਰ ਮੈਚਿੰਗ ਹੈ ਬਿਨਾਂ ਦੁਪੱਟੇ ਦੇ। ਇਹਦਾ ਰੇਟ ਰੱਖਿਆ ਆਪਾਂ ਓਨਲੀ ਓਨਲੀ ਸਿਰਫ ਢਾਈ ਸੌ ਰੁਪਈਆ। ਬਹੁਤ ਸੋਹਣੇ ਸੂਟ ਪਹੁੰਚੇ ਜੀ ਇਹ ਵੀ।